ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਸੋ ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਦੋਸਤੋ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਆਪਾਂ ਤੁਹਾਡੇ ਲਈ ਸਮੇਂ-ਸਮੇਂ ਸਿਰ ਜਾਣਕਾਰੀ ਵਾਲੀਆਂ ਵੀਡੀਓ ਬਣਾਉਂਦੇ ਰਹਿੰਦੇ ਆਂਗੇ। ਸੋ ਇਸ ਵਾਰ ਵੀ ਇੱਕ ਵੀਰ ਦੇ ਕਮੈਂਟ ਤੇ, ਇੱਕ ਵੀਰ ਨੇ ਕਮੈਂਟ ਕੀਤਾ ਸੀ ਕਿ ਪੰਜਾਬ ਸਰਕਾਰ ਵੱਲੋਂ ਪੋਲਟਰੀ ਫਾਰਮਿੰਗ ਤੇ ਸਬਸਿਡੀ ਜਾਂ ਲੋਨ ਵਗੈਰਾ ਦੀ ਕੀ ਸਹੂਲਤ ਆ, ਆਪਾਂ ਕਿਸ ਬੇਸ 'ਤੇ ਲੋਨ ਲੈ ਸਕਦੇ ਹਾਂ ਜਾਂ ਕਿੰਨਾ ਲੋਨ ਲੈ ਸਕਦੇ ਹਾਂ, ਉਹ 'ਚੋਂ ਆਪਾਂ ਨੂੰ ਸਬਸਿਡੀ ਕਿੰਨੀ ਮਿਲੂਗੀ। ਸੋ ਵੀਰ ਦੇ ਕਮੈਂਟ 'ਤੇ ਆਪਾਂ ਵੀਡੀਓ ਬਣਾ ਰਹੇ ਹਾਂ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਆਪਾਂ ਤੁਹਾਨੂੰ ਪ੍ਰੋਪਰ ਜਿਹੜਾ ਡਿਟੇਲ 'ਚ ਸਮਝਾਵਾਂਗੇ। ਦੋਸਤੋ, ਜਦੋਂ ਆਪਾਂ ਪੋਲਟਰੀ ਫਾਰਮਿੰਗ ਕਰਦੇ ਹਾਂ, ਜਿਹੜਾ ਪੋਲਟਰੀ ਫਾਰਮਿੰਗ ਦਾ ਧੰਦਾ ਗਾ ਉਹ ਘੱਟ ਪੈਸਿਆਂ ਤੋਂ ਵੀ ਸਟਾਰਟ ਹੋ ਸਕਦਾ, ਆਪਾਂ ਉਹ 'ਤੇ ਜ਼ਿਆਦਾ ਇਨਵੈਸਟਮੈਂਟ ਵੀ ਕਰ ਸਕਦੇ ਹਾਂ। ਜੇਕਰ ਆਪਾਂ ਪੰਜਾਹ ਹਜ਼ਾਰ, ਵੀਹ ਹਜ਼ਾਰ ਤੋਂ ਸਟਾਰਟ ਕਰਨਾ, ਉਹ ਵੀ ਹੋ ਜਾਂਦਾ। ਇਸ ਲਈ ਪੋਲਟਰੀ ਫਾਰਮਿੰਗ ਕੰਨੀ ਵੀਰਾਂ ਦਾ ਪਿਛਲੇ ਦੋ ਤਿੰਨ ਸਾਲਾਂ ਤੋਂ ਕਾਫੀ ਰੁਝਾਨ ਹੋ ਚੁੱਕਿਆ। ਪਰ ਜਿਹੜੇ ਵੀਰ ਵੱਡੇ ਪੱਧਰ 'ਤੇ ਕੰਮ ਕਰਨਾ ਚਾਹੁੰਦੇ ਨੇ, ਉਹ ਸਰਕਾਰ ਤੋਂ ਕੁਛ ਨਾ ਕੁਛ ਹੈਲਪ ਜਿਹੜਾ ਸੋਚਦੇ ਨੇ ਹੈਲਪ ਲੈਣ ਦੀ। ਸੋ ਸਬਸਿਡੀ ਜਾਂ ਆਪਣਾ ਲੋਨ ਵਗੈਰਾ ਦਾ ਕੀ ਪ੍ਰਬੰਧ ਹੁੰਦਾ, ਉਹ ਆਪਾਂ ਇਸ ਵੀਡੀਓ 'ਚ ਤੁਹਾਨੂੰ ਦੱਸਾਂਗੇ। ਦੋਸਤੋ, ਜਿਹੜਾ ਪੰਜਾਬ ਸਰਕਾਰ ਲੋਨ ਦਿੰਦੀ ਆ ਐਨ I am, ਉਹਨੂੰ ਐਨ I am ਕਹਿੰਦੇ ਨੇ, ਫੁੱਲ ਫਾਰਮ ਆ ਉਹਦੀ ਨੈਸ਼ਨਲ ਲਾਈਵ ਸਟਾਕ ਕਮਿਸ਼ਨ, ਠੀਕ ਆ ਜੀ। ਇਹ ਜਿਹੜਾ ਦੋਸਤੋ ਲੋਨ ਮਿਲਦਾ ਗਾ, ਇਹ ਪੰਜਾਹ ਲੱਖ ਤੱਕ ਦਾ ਲੋਨ ਮਿਲ ਜਾਂਦਾ ਗਾ। ਇਹ 'ਚੋਂ ਪੰਜਾਹ ਪਰਸੈਂਟ ਜਿਹੜੀ ਤੁਹਾਨੂੰ ਸਬਸਿਡੀ ਮਿਲੂਗੀ। ਸਬਸਿਡੀ ਮਤਲਬ ਕਿ ਇਹ ਹੈ ਕਿ ਤੁਸੀਂ ਪੱਚੀ ਲੱਖ ਰੁਪਏ ਸਰਕਾਰ ਨੂੰ ਦੇਣਾ ਹੋਊ ਕਿਸ਼ਤਾਂ 'ਚ, ਠੀਕ ਹੈ ਜੀ। ਤੁਸੀਂ ਜੀ ਸਦਕੇ ਲੈ ਸਕਦੇ ਹੋ, ਠੀਕ ਹੈ ਜੀ। ਜਦੋਂ ਸਰਕਾਰ ਦਾ ਇਹ ਕਾਨੂੰਨ ਬਣਾਇਆ ਕਿ ਆਪਾਂ ਫਾਰਮਰਾਂ ਨੂੰ ਅੱਗੇ ਵਧਣ ਖਾਤਰ ਇਹ ਲੋਨ ਦੇਣਾ ਗਾ, ਤੁਸੀਂ ਲੈ ਸਕਦੇ ਹੋ। ਸੋ ਪਰ ਇੱਕ ਗੱਲ ਮੈਂ ਤੁਹਾਨੂੰ ਪ੍ਰੋਪਰ ਸਮਝਾ ਦਾਂ ਕਿ ਜੇਕਰ ਤੁਸੀਂ ਐਡੀ ਵੱਡੀ ਰਕਮ ਲੈ ਰਹੇ ਹੋ ਤਾਂ ਤੁਹਾਨੂੰ ਪ੍ਰੋਪਰ ਜਾਣਕਾਰੀ ਹੋਣੀ ਜ਼ਰੂਰੀ ਆ। ਮੇਰੀ ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਕੋਈ ਵੀ ਇੱਦਾਂ ਦਾ ਵੀਰ ਨਾ ਇਹ ਲੋਨ ਲਓ ਜਿਹਨੂੰ ਜਾਣਕਾਰੀ ਬਿਲਕੁਲ ਵੀ ਹੈ ਨਹੀਂ। ਸੋ ਜੇਕਰ ਬਿਨਾਂ ਜਾਣਕਾਰੀ ਤੋਂ ਤੁਸੀਂ ਐਡਾ ਵੱਡਾ ਲੋਨ ਲਓਗੇ, ਇੱਕ ਤਾਂ ਤੁਹਾਨੂੰ ਲੋਨ ਭਰਨ ਦੀ ਚਿੰਤਾ ਰਹੂਗੀ, ਦੂਸਰੀ ਤੁਹਾਨੂੰ ਜਿਹੜੀ ਫਾਰਮਿੰਗ ਦਾ ਸਾਰਾ ਸਿਸਟਮ ਸਾਂਭਣਾ ਉਹਦੀ ਚਿੰਤਾ ਰਹੂਗੀ, ਠੀਕ ਹੈ ਜੀ। ਜਿਹੜੇ ਵੀਰ ਪ੍ਰੋਪਰ ਕੰਮ ਕਰਦੇ ਨੇ, ਉਹਨਾਂ ਨੂੰ ਹਿਸਾਬ ਆ ਕੰਮ ਕਰਨ ਦਾ, ਸਿੱਖ ਚੁੱਕੇ ਨੇ, ਉਹ ਵੀਰ ਜਿਹੜਾ ਇਹ ਲੋਨ ਲੈ ਸਕਦੇ ਨੇ, ਕੋਈ ਪ੍ਰੋਬਲਮ ਨਹੀਂ। ਪਰ ਜਿਹੜੇ ਬਿਲਕੁਲ ਨਵੇਂ ਨੇ, ਫਰੈਸ਼ਰ ਨੇ, ਉਹਨਾਂ ਨੂੰ ਪੋਲਟਰੀ ਫਾਰਮਿੰਗ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਹੈਗੀ, ਉਹ ਵੀਰ ਇਹ ਲੋਨ ਨਾ ਲੈਣ। ਆਪਾਂ ਲੋਨ ਲੈਣ ਕੰਨੀ ਨਹੀਂ ਰੋਕਦੇ, ਤੁਸੀਂ ਲਓ ਸਬਸਿਡੀ ਜਦੋਂ ਸਰਕਾਰ ਦਿੰਦੀ ਆ, ਪਰ ਪ੍ਰੋਪਰ ਸਿੱਖ ਕੇ ਉਹਨੂੰ। ਜੇਕਰ ਆਪਾਂ ਕੋਈ ਵੀ ਕੰਮ ਸਿੱਖ ਕੇ ਕਰਾਂਗੇ, ਉਹ 'ਚੋਂ ਆਪਾਂ ਨੂੰ ਅੱਗੇ ਜਾ ਕੇ ਪ੍ਰੋਫਿਟ ਵੀ ਹੋਊਗਾ।
ਠੀਕ ਆ ਜੀ, ਇਹ ਗੱਲ ਦਾ ਖਾਸ ਕਰਕੇ ਸਾਰੇ ਵੀਰ ਵੀਰ ਜਿਹੜੇ ਧਿਆਨ ਰੱਖਣ। ਸੋ ਜੇਕਰ ਆਪਾਂ ਬਿਨਾਂ ਨੌਲੇਜ ਤੋਂ ਕੋਈ ਵੀ ਕੰਮ ਕਰ ਦਿਆਂਗੇ, ਉੱਥੇ ਆਪਾਂ ਨੂੰ ਘਾਟਾ ਪੈ ਸਕਦਾ। ਸੋ ਤੁਸੀਂ ਜ਼ਰੂਰ ਲਓ ਸਬਸਿਡੀ ਦਾ ਜਿਹੜਾ ਫਾਇਦਾ ਲੈ ਸਕਦੇ ਹੋ। ਸੋ ਆਪਾਂ ਵੀਰ ਦੇ ਕਹਿਣ 'ਤੇ ਵੀਡੀਓ ਬਣਾਈ ਸੀ ਬਈ ਸਾਰੇ ਵੀਰ ਕਮੈਂਟ ਕਰਿਆ ਕਰੋ ਜਿਹੜੇ ਜਿਹੜੇ ਵਿਸ਼ੇ 'ਤੇ ਵੀਡੀਓ ਚਾਹੀਦੀ ਹੁੰਦੀ ਆ। ਸੋ ਵੀਡੀਓ ਕਿਵੇਂ ਲੱਗੀ ਸਾਰੀ ਤੁਸੀਂ ਕਮੈਂਟ ਕਰਕੇ ਦੱਸੋ। ਅਤੇ ਆਪਣਾ ਇੱਕ WhatsApp group ਬਣਾਇਆ ਹੋਇਆ ਹੈਗਾ, ਜਿਹਦੇ ਵਿੱਚ ਆਪਾਂ ਮੁਰਗੀਆਂ ਦੀ ਬਿਮਾਰੀਆਂ ਸੰਬੰਧੀ ਜਾਂ ਇਹਨਾਂ ਨੂੰ ਪਾਲਣ ਸੰਬੰਧੀ ਜਾਂ ਫੀਡ ਦਾ ਖਰਚਾ ਆਪਾਂ ਕਿਵੇਂ ਘੱਟ ਕਰਨਾ, ਉਹ ਸਾਰੇ ਟੋਪਿਕਾਂ 'ਤੇ ਆਪਾਂ ਗੱਲ ਕਰਦੇ ਨੇ ਸਾਰੇ ਵੀਰ ਨੇ। ਉਹ 'ਚ ਜਿਹੜੇ ਪ੍ਰੋਫੈਸ਼ਨਲ ਜਿਹੜੇ ਮੁਰਗੀ ਪਾਲਣ ਕਰਦੇ ਨੇ ਉਹ ਵੀਰ ਵੀ ਨੇਗੇ। ਸੋ ਤੁਸੀਂ ਜੇਕਰ ਉਸ ਗਰੁੱਪ 'ਚ ਐਡ ਹੋਣਾ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਉਸ ਗਰੁੱਪ 'ਚ ਵੀ ਐਡ ਹੋ ਸਕਦੇ ਹੋ। ਆਪਣਾ WhatsApp number ਜਿਹੜਾ ਕਮੈਂਟ ਬਾਕਸ 'ਚ ਕਮੈਂਟ ਕਰ ਦਿਓ, ਆਪਾਂ ਤੁਹਾਨੂੰ ਜਿਹੜਾ ਉਹ WhatsApp group 'ਚ ਐਡ ਕਰ ਦਾਂਗੇ। ਤੁਸੀਂ ਉੱਥੋਂ ਵਧੀਆ ਵਧੀਆ ਜਿਹੜੀ ਜਾਣਕਾਰੀਆਂ ਲੈ ਸਕਦੇ ਹੋ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।